ਬਾਪੂ ਬਾਦਲ ਨੇ ਕਿਤੇ ਝੂਠ ਨਹੀਂ ਬੋਲਿਆ, ਨਾ ਲਾਰੇ ਲਾਏ।
ਜੋ ਵਾਅਦਾ ਕਰਦੇ ਸੀ ਕਰਦੇ ਸੀ, ਤਾਈਓ ਪੰਜ ਵਾਰ ਮੁੱਖ ਮੰਤਰੀ ਬਣੇ ਐ। ਐ ਕੋਈ ਸਰਪੰਚ ਨਹੀਂ ਬਣਦਾ ਪੰਜ ਵਾਰ। ਤੁਹਾਡੇ ਵਿੱਚ ਰਹਿਣ ਵਾਲੇ ਹੈ, ਤੁਹਾਡੀ ਲੜਾਈ ਲੜਨ ਵਾਲੇ ਹੈ। ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਆ ਤੁਹਾਡੀ ਪਾਰਟੀ ਹੈ, ਤੁਹਾਡੇ ਪਿੰਡਾਂ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਜੇਲ੍ਹਾਂ 'ਚ ਜਾ ਕੇ ਲੜਾਈ ਲੜਨ ਵਾਲੀ ਪਾਰਟੀ ਹੈ। ਦੱਸੋ ਕਿਹੜਾ ਕਾਂਗਰਸੀ ਪੰਜ ਮਿੰਟ ਧੁੱਪੇ ਹੀ ਬਹਿ ਸਕਦਾ? ਆ ਝਾੜੂ ਵਾਲੇ ਤਾਂ ਨੇੜੇ ਤੇੜੇ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਦੂਜੇ ਪਾਸੇ, ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਉਹ ਦਿੱਲੀ ਵਾਲੀਆਂ ਪਾਰਟੀਆਂ। ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਆ ਕਾਂਗਰਸ ਪਾਰਟੀ ਨੇ ਨਾ ਪਹਿਲੀ ਜੂਨ ਯਾਦ ਰੱਖਿਓ, ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ ਚਾਲੀ ਸਾਲ ਬਾਅਦ, ਪਹਿਲੀ ਜੂਨ ਜਦੋਂ ਵੋਟਾਂ ਪਾਉਣੀਆਂ ਹੈ। ਜਿਹੜਾ ਸਿੱਖ ਹੁਣ ਵੀ ਵੋਟ ਪਾਊਗਾ ਕਾਂਗਰਸ ਨੂੰ, ਸਹੀ ਮਾਇਨੇ ਤੇ ਉਹ ਸਿੱਖ ਨਹੀਂ ਹੈ। ਦੂਜੀ ਗੱਲ ਮੈਂ ਦੱਸਣਾ ਚਾਹਣਾ, ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਦੇਖੋ ਕੇਜਰੀਵਾਲ ਤਾਂ ਰਲ ਗਿਆ ਕਾਂਗਰਸ ਨਾਲ, ਭਗਵੰਤ ਮਾਨ ਰਲ ਗਿਆ।
ਕਿ ਦਿੱਲੀ ਵਾਲੇ ਸ਼ਰਾਬ ਘੁਟਾਲੇ ਤੋਂ ਵੱਡਾ ਘੁਟਾਲਾ ਹਮੇਸ਼ਾ ਇਹਨੇ ਕੀਤਾ ਭਗਵੰਤ ਮਾਨ ਨੇ। ਦਿਖਾ ਦੇ, ਤੂੰ ਵੀ ਤਿਆਰ ਹੋ ਜਾ। ਉਹ ਕਹਿੰਦਾ ਜੀ ਮੈਨੂੰ ਤਾਂ ਜੋ ਕਹੋਗੇ ਮੈਂ ਕਰੂੰਗਾ। ਹੁਣ ਤੁਸੀਂ ਦੇਖੋ, ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ। ਪੰਜਾਬ ਦੇ ਵਿੱਚ ਉਹਨਾਂ ਹਰਿਆਣਾ ਨੇ ਪੰਜਾਬ ਦੇ ਵਿੱਚ ਬੈਰੀਕੇਡ ਲਾਏ, ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ।
punjab police ਚੁੱਪ ਕਰਕੇ, ਕਿਉਂਕਿ ਭਗਵੰਤ ਮਾਨ ਨੇ ਕਿਹਾ ਵੀ ਕੁਝ ਨਹੀਂ ਕਰਨਾ। ਜੇ ਅਕਾਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਤੁਹਾਡੇ ਤਰਫ ਕੋਈ ਅੱਖ ਵੀ ਚੱਕ ਜੇ। ਆਹ ਫਰਕ ਹੈ। ਤੋ ਇਸ ਕਰਕੇ ਬੇਨਤੀ ਕਰਦਾ ਹੈ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਕਰਦੇ ਹੋ, ਤੁਸੀਂ ਵੋਟਾਂ ਨਾ ਕਰਦੇ ਹੋ। ਆ ਦਿੱਲੀ ਵਾਲੀ ਵੋਟ ਪਾਰਟੀਆਂ ਨੂੰ ਇੱਕ ਨਾ ਵੋਟ ਪਾਓ, ਆ ਸਾਰੇ ਆਉਣਗੇ, ਇਹਨਾਂ ਬੂਥ ਨਾ ਲੱਗਣ ਦਿਓ। ਇੱਕ ਵੋਟ ਨਾਲ ਸਾਰੀ ਵੋਟਾਂ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ। ਜੇ ਮੈਂ ਤੁਹਾਨੂੰ ਸਹੀ ਦੱਸਦਾ, ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ, ਅਕਾਲੀ ਦਲ ਤਗੜਾ, ਖਾਲਸਾ ਪੰਥ ਤਗੜਾ, ਅਕਾਲੀ ਦਲ ਤਗੜਾ ਤੇ ਕਿਸਾਨ ਤੇ ਗਰੀਬ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੀ ਦੇਰ ਰਾਖ ਰੱਖੋਗੇ ਰਾਜ ਅਕਾਲੀ ਦਲ ਦਾ, ਓਨੇ ਸਾਲ ਹੀ ਤਰੱਕੀ ਰਹੂਗੀ। ਤੁਸੀਂ ਆਪਣੇ ਤੁਸੀਂ ਆਪਣੇ ਦਿਓਣ ਪਿੰਡ ਤੋਂ ਪੰਜਾਬ 'ਚ ਕਿਤੇ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ ਹੀ ਬਦਲਿਆ ਬਣਿਆ ਹੋਣਾ ਹੈ, ਹੋਰ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਇਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਤੁਹਾਡੇ ਬੜੀ ਸੇਵਾ ਕੀਤੀ ਹੈ ਸਰਕਾਰ ਦੇ ਦੌਰਾਨ ਵੀ, ਹੁਣ ਵੀ। ਜੇ ਪਾਰਲੀਮੈਂਟ 'ਚ ਜੇ ਕਿਸਾਨ ਦੀ ਲੜਾਈ ਲੜੀ, ਬੰਦੀ ਸਿੱਖਾਂ ਦੀ ਲੜਾਈ ਲੜੀ, ਪੰਜਾਬੀਆਂ ਦੀ ਲੜਾਈ ਲੜੀ, ਜਾਂ ਉੱਥੇ ਟਾਕਰਾ ਕੀਤਾ ਮੋਦੀ ਦਾ, ਤੇ ਇਕੱਲੇ ਹਰਸਿਮਰਤ ਕੌਰ ਬਾਦਲ ਨੇ ਦੇਖਿਆ, ਟੀਵੀ 'ਚ ਦੇਖਦੇ ਰਹਿੰਦੇ ਹੋ।
ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਹਰਸਿਮਰਤ ਕੌਰ ਬਾਦਲ।
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਪਾਰਟੀ ਤਗੜਾ ਕਰਦੀ ਹੈ। ਤੁਹਾਡੇ ਗੁਆਂਢ 'ਚ ਰਹਿੰਦੇ ਆ, ਤੁਹਾਡੇ ਨਾਲ ਭਰਾਵਾਂ ਵਾਂਗੂ ਰਿਸ਼ਤਾ ਹੈ, ਇੱਕ ਪਰਿਵਾਰ ਦੇ ਮੈਂਬਰ ਹੋ। ਮੈਂ ਇੰਨਾ ਦੱਸ ਦਿੰਦਾ, ਜਿਸ ਦਿਨ ਸਰਕਾਰ ਤੁਸੀਂ ਬਣਾ ਲਈ, ਨਜ਼ਾਰਾ ਲਿਆ ਦੂੰ ਤੁਹਾਨੂੰ ਮੈਂ ਦਾ। ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਊਗੀ, ਕੋਈ ਫਿਕਰ ਨਹੀਂ ਹੋਊਗਾ। ਵਾਪਸ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਵਾਪਸ ਪੈਨਸ਼ਨਾਂ, ਵਾਪਸ ਸ਼ਗਨ ਸਕੀਮ।
ਸੁਖਬੀਰ ਜੀ ਤੁਹਾਡੀ ਸੋਚ ਤੇ, ਸੁਖਬੀਰ ਜੀ ਤੁਹਾਡੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਨੇ ਮਰਜ਼ੀ ਏਸੀ ਲਾ ਲਿਓ, ਕੂਲਰ ਲਾ ਲਿਓ, ਬਿੱਲ ਨਹੀਂ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਪਏ ਦੇ ਰੁਪਏ ਦੇ ਰੁਪਏ ਦੇ ਮੈਂ ਇੱਕ ਸਨਮਾਨ ਟਕਾ, ਇੱਕ ਸਰੂਪਾ ਦੇਣਾ।
Subscribe to One India channel and never miss an update.